ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ। ਤਾਂ ਮੇਰੇ ਦੋਸਤੋ, ਇਹ ਜਿਹੜੀਆਂ ਮੰਗਾਂ ਲੈ ਕੇ ਆਏ ਆ, ਇਹ ਮੰਗਾਂ ਨਹੀਂ, ਸਰਕਾਰ ਦੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ ਤੇ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰੀਏ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਇੱਕ ਬੇਨਤੀ ਕਰ ਲਾਂ ਤੁਹਾਡੇ ਸਾਰਿਆਂ ਨੂੰ ਕਿ ਅਸੀਂ, ਮੇਰੀ ਦਿਲੀ ਇੱਛਾ ਹੈ ਕਿ ਸਾਡੇ ਚੋਂ ਜੇ ਕੋਈ ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ। ਚੌਪਈ ਸਾਹਿਬ ਦਾ ਪਾਠ ਕਰਾਂਗੇ, ਉਹਨਾਂ ਚੌਪਈ ਸਾਹਿਬ ਦਾ ਪਾਠ ਕਰਾਂਗੇ, ਸਰਕਾਰ ਨੂੰ ਵਕਤ ਦੇਵਾਂਗੇ ਉਹਨਾਂ, ਕਿਉਂਕਿ ਸਰਕਾਰ ਫਿਰ ਇਹ ਕਹੂਗੀ ਕਿ ਲਓ ਜੀ, ਤੁਸੀਂ ਤਾਂ ਬੋਲਦਿਆਂ ਸਾਰ ਹੀ ਹੱਲਾ ਬੋਲਤਾ। ਇਸ ਕਰਕੇ ਇੰਨਾ ਕੁ ਸਮਾਂ, ਹਾਂ, ਹਿੰਦੀ ਚ देखिए, हमारा ये सरकार से निवेदन है कि अभी भी सरकार के पास वक्त है, इस वक्त को शांति को बहाल रखना सरकार की भी उतनी जिम्मेदारी है जितनी हमारी बनती है। ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ। ਤਾਂ ਮੇਰੇ ਦੋਸਤੋ, ਇਹ ਜਿਹੜੀਆਂ ਮੰਗਾਂ ਲੈ ਕੇ ਆਏ ਆ, ਇਹ ਮੰਗਾਂ ਨਹੀਂ, ਸਰਕਾਰ ਦੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ ਤੇ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰੀਏ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਇੱਕ ਬੇਨਤੀ ਕਰ ਲਾਂ ਤੁਹਾਡੇ ਸਾਰਿਆਂ ਨੂੰ ਕਿ ਅਸੀਂ, ਮੇਰੀ ਦਿਲੀ ਇੱਛਾ ਹੈ ਕਿ ਸਾਡੇ ਚੋਂ ਜੇ ਕੋਈ ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ। ਚੌਪਈ ਸਾਹਿਬ ਦਾ ਪਾਠ ਕਰਾਂਗੇ, ਉਹਨਾਂ ਚੌਪਈ ਸਾਹਿਬ ਦਾ ਪਾਠ ਕਰਾਂਗੇ, ਸਰਕਾਰ ਨੂੰ ਵਕਤ ਦੇਵਾਂਗੇ ਉਹਨਾਂ, ਕਿਉਂਕਿ ਸਰਕਾਰ ਫਿਰ ਇਹ ਕਹੂਗੀ ਕਿ ਲਓ ਜੀ, ਤੁਸੀਂ ਤਾਂ ਬੋਲਦਿਆਂ ਸਾਰ ਹੀ ਹੱਲਾ ਬੋਲਤਾ। ਇਸ ਕਰਕੇ ਇੰਨਾ ਕੁ ਸਮਾਂ, ਹਾਂ, ਹਿੰਦੀ ਚ देखिए, हमारा ये सरकार से निवेदन है कि अभी भी सरकार के पास वक्त है, इस वक्त को शांति को बहाल रखना सरकार की भी उतनी जिम्मेदारी है जितनी हमारी बनती है। ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ। ਤਾਂ ਮੇਰੇ ਦੋਸਤੋ, ਇਹ ਜਿਹੜੀਆਂ ਮੰਗਾਂ ਲੈ ਕੇ ਆਏ ਆ, ਇਹ ਮੰਗਾਂ ਨਹੀਂ, ਸਰਕਾਰ ਦੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ ਤੇ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰੀਏ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਇੱਕ ਬੇਨਤੀ ਕਰ ਲਾਂ ਤੁਹਾਡੇ ਸਾਰਿਆਂ ਨੂੰ ਕਿ ਅਸੀਂ, ਮੇਰੀ ਦਿਲੀ ਇੱਛਾ ਹੈ ਕਿ ਸਾਡੇ ਚੋਂ ਜੇ ਕੋਈ ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ।
ਚੌਪਈ ਸਾਹਿਬ ਦਾ ਪਾਠ ਕਰਾਂਗੇ, ਉਹਨਾਂ ਚੌਪਈ ਸਾਹਿਬ ਦਾ ਪਾਠ ਕਰਾਂਗੇ, ਸਰਕਾਰ ਨੂੰ ਵਕਤ ਦੇਵਾਂਗੇ ਉਹਨਾਂ, ਕਿਉਂਕਿ ਸਰਕਾਰ ਫਿਰ ਇਹ ਕਹੂਗੀ ਕਿ ਲਓ ਜੀ, ਤੁਸੀਂ ਤਾਂ ਬੋਲਦਿਆਂ ਸਾਰ ਹੀ ਹੱਲਾ ਬੋਲਤਾ। ਇਸ ਕਰਕੇ ਇੰਨਾ ਕੁ ਸਮਾਂ, ਹਾਂ, ਹਿੰਦੀ ਚ देखिए, हमारा ये सरकार से निवेदन है कि अभी भी सरकार के पास वक्त है, इस वक्त को शांति को बहाल रखना सरकार की भी उतनी जिम्मेदारी है जितनी हमारी बनती है।